एक और मुझे Punjab के किसानों ने शिकायत की कि वो खाद लेने जाते हैं तो खाद के साथ टैगिंग कर देते हैं कि ये फलानी बो, बोतल और ले जाओ, ये दवाई और ले जाओ। ये मेरी चिट्ठी काफी पहले मैंने लिखी थी मान साहब को, जिसमें कहा ये बिल्कुल अवैध है, इसको सख्ती से रोका जाना चाहिए। <coughs> किसान और Punjab के हित में जो निर्णय आवश्यक होंगे वो सब केंद्र सरकार करेगी। आज मैं फिर Punjab के जनता को और किसान भाई बहनों को आश्वस्त करता हूं कि भारतीय जनता पार्टी और केंद्र सरकार पूरी तरह से उनकी सेवा के लिए संकल्पबद्ध है और हम कोई कसर नहीं छोड़ेंगे।
ਸਾਥੀਓ, ਅਸੀਂ ਅਬੋਹਰ ਦੀ ਇਹ ਸਰਦਾਰ ਐਂਡ ਸੰਸ ਕੰਪਨੀ ਦੇ ਖੜੇ ਆ। ਇੱਥੇ ਵੱਡੇ ਪੱਧਰ ਤੇ ਧਾਂਦਲੀ ਹੋ ਰਹੀ ਹੈ ਡੀਏਪੀ ਦੀ। ਆ ਸਾਡੇ ਗੁਲਾਬ ਜੀ ਝੁਰਖੇੜੇ ਤੋਂ ਖਾਦ ਲੈਣ ਆਏ ਸੀਗੇ ਤੇ ਕਿੰਨੇ ਦਾ ਮੰਗਿਆ ਗੱਟਾ ਲਾਇਆ ਇਹਨਾਂ ਨੇ?
ਇਹਨਾਂ ਇਹਨਾਂ ਕਿਹਾ ਵੀ ਇੱਕ ਗੱਟੇ ਨਾਲ ਤਿੰਨ ਨੈਨੋ ਯੂਰੀਆ,
ਦੋ ਦੋ ਯੂਰੀਆ ਜੀ, ਦੋ।
ਅੱਛਾ
ਉੱਨੀ ਸੌ ਪੰਦਰਾਂ ਰੁਪਈਆ ਦਾ ਗੱਟਾ ਲੱਗੇਗਾ, ਇਹ ਤੋਂ ਘੱਟ ਨਹੀਂ ਲੱਗੇਗਾ।
ਸਾਥੀਓ,
ਸਾਢੇ ਤੇਰਾਂ ਸੌ ਦਾ ਗੱਟਾ ਆ, ਉੱਨੀ ਸੌ ਪੰਦਰਾਂ ਦਾ ਲੱਗੇਗਾ।
ਸਾਥੀਓ ਤੁਸੀਂ ਆਹ ਵੇਖ ਲਓ, ਅਬੋਹਰ ਦੇ ਵਿੱਚ ਵਪਾਰੀਆਂ ਵੱਲੋਂ ਵੱਡੇ ਪੱਧਰ ਤੇ ਧਾਂਦਲੀ ਕੀਤੀ ਜਾਂਦੀ ਆ ਕਿਸਾਨ ਦੇ ਨਾਲ। ਤੇ ਸ਼ਰਮ ਕਰੋ ਮਾੜੀ ਮੋਟੀ, ਕਿਸਾਨ ਤੇ ਅੱਗੇ ਮਰਿਆ ਪਿਆ ਯਾਰ।
ਆ ਆ ਭਰਾ ਨੇ ਗੱਟਾ ਲੈਣਾ ਸੀ, ਇਹਨੂੰ ਵੀ ਨਹੀਂ ਮਿਲਿਆ। ਇਹਨੂੰ ਕਹਿੰਦੇ ਵੀ ਨਹੀਂ ਦੇਣਾ ਗੱਟਾ ਤੈਨੂੰ, ਵੀ ਚਲਾ ਜਾ। ਇਹ ਵਿਚਾਰਾ ਮਿੰਨਤਾਂ ਕਰਦਾ ਰਹਿ ਗਿਆ।
ਤੁਸੀਂ ਆਹ ਵੇਖ ਲਓ, ਮੈਂ ਅਬੋਹਰ ਦੇ ਐਸਡੀਐਮ ਨੂੰ ਕਹਾਂਗਾ ਵੀ ਇਸ ਦੁਕਾਨ ਤੇ ਕਾਰਵਾਈ ਹੋਣੀ ਚਾਹੀਦੀ ਆ। ਜਦੋਂ ਸੈਂਟਰ ਦੇ ਮੰਤਰੀ ਚੌਹਾਨ ਸਾਹਿਬ ਨੇ ਕਿਹਾ ਵੀ ਤੇਰਾਂ ਸੌ ਪੰਜਾਹ ਰੁਪਏ ਦਾ ਗੱਟਾ ਲੱਗੂਗਾ, ਕੋਈ ਨਾਲ ਕੋਈ ਨੈਨੋ ਯੂਰੀਆ ਜਾਂ ਕੁਝ ਵੀ ਨਹੀਂ ਦਿੱਤਾ ਜਾਊਗਾ, ਫਿਰ ਇਹ ਦੁਕਾਨਦਾਰ ਕਿਹੜੀ ਗੱਲੋਂ ਧਾਂਦਲੀ ਕਰਦੇ ਯਾਰ? ਹੱਦ ਹੋ ਗਈ ਯਾਰ, ਜ਼ਿਮੀਂਦਾਰ ਥਾਂ ਥਾਂ ਲੁੱਟਿਆ ਜਾਊਗਾ ਯਾਰ। ਆਹ ਤੁਹਾਨੂੰ ਅਬੋਹਰ ਦੀਆਂ ਲਾਈਵ ਤਸਵੀਰਾਂ 'ਚ ਵਿਖਾਤਾ। ਸਾਥੀਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਆ ਦੁਕਾਨਦਾਰ ਬੈਠਾ ਮੂੰਹ ਨੀਵਾਂ ਕਰਕੇ। ਦੱਸੋ ਜੀ, ਕਿਹੜੀ ਗੱਲੋਂ ਤੁਸੀਂ ਸਾਨੂੰ ਗੱਟੇ ਉੱਨੀ ਸੌ ਪੰਦਰਾਂ ਰੁਪਏ ਦਾ ਗੱਟਾ ਲਾ ਰਹੇ ਹੋ?
ਉਹ ਦੱਸਣੇ ਦੱਸਦੇ ਨਾ
ਕੀ ਗੱਲ ਇਸ ਗੱਲ ਦਾ?
ਦੋ ਯੂਰੀਆ ਨੈਨੋ ਸਾਨੂੰ ਨਾਲ ਆਈ ਜੇ ਦੇ ਰਹੇ।
ਜਦੋਂ ਸਰਕਾਰ ਦੇ ਮੰਤਰੀ ਨੇ ਕਹਿਤਾ ਵੀ ਨਹੀਂ ਦਿੱਤੀ ਜਾਊਗੀ ਨੈਨੋ ਯੂਰੀਆ, ਫਿਰ ਤੁਸੀਂ ਕਿਹੜੀ ਗੱਲੋਂ ਲਾ ਰਹੇ ਹੋ?
ਉਹ ਸਾਨੂੰ ਨਾ ਆ ਰਹੀ, ਅਸੀਂ ਵੀ ਨਾ ਦਈਏ।
ਕਮਾਲ ਹੋ ਗਈ ਜੀ, ਨਾਰੀ ਦੇ ਜ਼ਿਮੀਂਦਾਰ ਨੂੰ ਲੁੱਟਣ ਦਾ ਤੁਸੀਂ ਤਮਾਸ਼ਾ ਬਣਾਇਆ ਜੀ।
ਤੁਹਾਨੂੰ, ਇਹ ਦੱਸਣਾ ਕਿੰਨੇ ਕਿਹਾ ਦਿੱਤੀ ਤੁਹਾਨੂੰ
ਕਿਹਾ ਕਿੰਨੇ ਪਤਾ
ਆ ਬਿੱਲ ਮੇਰੇ
ਪਤਾ ਲੱਗੇ।
ਤਾਂ ਲੱਗੇ।
ਕੋਲ ਬਿੱਲ ਪਿਆ ਭਾਜੀ, ਆ ਬਿੱਲ।
ਦੱਸੋ ਉਹਨਾਂ ਨਾਂ ਲਓ, ਨਾਂ ਲਵੋ, ਨਾਂ ਲਵੋ,
ਬਿੱਲ ਕੀ ਭੇਜ ਕੀਤਾ ਤੁਸੀਂ? ਨਾ ਲਓ, ਤੁਸੀਂ ਠੋਕ ਕੇ ਨਾ ਲਓ।
ਆ
ਜਿਹਨੇ ਦਿੱਤੀ ਤੁਸੀਂ ਨਾ ਲੈ ਦਿਓ ਨਾ।
ਨਾਂ ਲਵੋ। ਕਿੰਦੇ ਤੋਂ ਲਿਆ ਤੁਸੀਂ?
ਆ
ਤੁਸੀਂ
ਲਿਆ ਕਿੰਦੇ ਤੋਂ?
ਰਾਮ ਨਾ ਲਾਓ।
ਲਾਈਵ ਚੱਲ ਰਿਹਾ, ਤੁਸੀਂ ਨਾ ਲੈ ਦਿਓ,
ਰਾਮ
ਤੁਸੀਂ ਨਾਂ ਤਾਂ
ਤੁਸੀਂ
ਪ੍ਰਕਾਸ਼ ਰਵੀ,
ਲਵੋ ਬਾਊ।
ਨਾਮ ਲੈ ਦਿਓ ਨਾ।
ਰਾਮ ਪ੍ਰਕਾਸ਼ ਰਵੀ ਨਾਲ ਆਈ ਸਾਨੂੰ ਖਾਦ।
ਕੋਈ ਨਹੀਂ। ਸਾਥੀਓ, ਤੁਸੀਂ ਆਹ ਵੇਖ ਲਓ, ਇਹ ਵੱਡੇ ਪੱਧਰ ਤੇ ਧਾਂਦਲੀਆਂ ਕਰਦੇ ਨੇ। ਇਹਨਾਂ ਦਾ ਬੇੜਾ ਧੋਤਾ ਪਿਆ। ਜ਼ਿਮੀਂਦਾਰ ਨੂੰ ਇਹਨਾਂ ਨੇ ਸਮਝ ਲਿਆ ਵੀ ਲੁੱਟ ਕੇ ਖਾਣਾ ਸੀ। ਹੱਦ ਹੋ ਗਈ ਇਹਨਾਂ ਵਾਲੀ ਯਾਰ। ਉੱਨੀ ਉੱਨੀ ਸੌ ਰੁਪਏ ਦਾ ਗੱਟਾ, ਕਮਾਲ ਹੋ ਗਈ।
ਉੱਨੀ ਸੌ ਪੰਦਰਾਂ
ਤੇਰਾਂ ਸੌ ਪੰਜਾਹ ਰੁਪਏ ਦਾ ਜਦੋਂ ਸਰਕਾਰ ਵੱਲੋਂ ਪ੍ਰੋਵਾਈਡ ਕੀਤਾ ਗਿਆ ਗੱਟਾ ਡੀਏਪੀ ਦਾ, ਤੇ ਫਿਰ ਉੱਨੀ ਸੌ ਪੰਦਰਾਂ ਰੁਪਏ ਦਾ ਕਿਹੜੀ ਗੱਲੋਂ? ਹੱਦ ਹੋ ਗਈ। ਤੁਸੀਂ ਆਹ ਵੇਖ ਲਓ, ਮਾਲ ਜੋੜਿਆ ਤੇ ਦੋ ਨੰਬਰ 'ਚ ਇਹ ਚੀਜ਼ਾਂ ਵੇਚਦੇ ਨੇ।
ਆਗਾ ਮਾਲ ਵਿਖਾ, ਆ ਮਾਲ ਵਿਖਾ ਯਾਰ,
ਆਹ ਵੇਖੋ ਸਾਥੀਓ, ਤੁਹਾਨੂੰ ਮੈਂ ਮਾਲ ਵਿਖਾਉਣਾ।
ਦੁਕਾਨ ਦੇ ਵਿੱਚ ਮਾਲ ਪਿਆ ਹੈ।
ਆਗਾ ਸਟਾਕ ਵਿਖਾ ਯਾਰ, ਬਣਿਆ ਕੀ ਪਿਆ।
ਆਹ ਵੇਖੋ ਤੁਸੀਂ, ਹੱਦ ਹੋ ਗਈ ਇਹਨਾਂ ਵਾਲੀ ਯਾਰ। ਇਹਨਾਂ ਨੇ ਵੱਡੀਆਂ ਵੱਡੀਆਂ ਧਾਂਦਲੀਆਂ ਕੀਤੀਆਂ, ਜੋੜਿਆ ਮਾਲ ਇਹ ਤੋਂ ਪਿੱਛੇ, ਉਹ ਪਿੱਛੇ ਪਿੱਛੇ ਉਦੋਂ ਪਿੱਛੇ ਜੋੜਿਆ ਸੀਗਾ। ਇਹ ਤੋਂ ਪਿਛਲੇ ਸਾਲ ਵੀ ਤੁਹਾਨੂੰ ਧਾਂਦਲੀ ਵਿਖਾਈ ਸੀਗੀ। ਹੱਦ ਹੋ ਗਈ ਇਹਨਾਂ ਵਾਲੀ ਯਾਰ।
ਇਹਨਾਂ ਨੂੰ ਕੋਈ ਇਹ ਨਹੀਂ ਕਿ ਵੀ ਜ਼ਿਮੀਂਦਾਰ ਖਤਮ ਹੋਇਆ ਪਿਆ ਵਾ। ਸਾਥੀਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾਡੇ ਸਾਹਮਣੇ ਆ ਸਾਰੇ ਖੜੇ ਨੇ। ਏਡੀ ਏਡੀਆਂ ਵੱਡੇ ਪੱਧਰ ਤੇ ਜੇ ਧਾਂਦਲੀਆਂ ਹੋਣ ਲੱਗੀਆਂ ਤੇ ਜ਼ਿਮੀਂਦਾਰ ਕੀ ਕਰੂਗਾ?
ਹੈਲੋ,
ਝੋਨੇ 'ਚ ਕਾਟਾ ਲੱਗ ਰਹੀਆਂ, ਨਰਮਾ ਜ਼ਿਮੀਂਦਾਰ ਦਾ ਮਰ ਗਿਆ, ਸਰਕਾਰਾਂ ਕੋਈ ਮੁਆਵਜ਼ਾ ਨਹੀਂ ਦੇ ਰਹੀਆਂ।
ਆਹੋ ਚੱਲੋ, ਮੈਂ ਆਉਣਾ ਪਿਆ ਫਿਰ।
ਹੁਣ ਇਹ ਦੁਕਾਨਦਾਰ ਜੇ ਲੁੱਟਣ ਦਾ ਇਹਨਾਂ ਨੇ ਟੋਲਾ ਬਣਾਇਆ, ਇਹ ਦੁਕਾਨਦਾਰ ਬੰਦ ਹੋਣੀ ਚਾਹੀਦੀ ਹੈ। ਐਸਡੀਐਮ ਸਾਹਿਬ ਨੂੰ ਬੇਨਤੀ ਆ, ਨਹੀਂ ਤੇ ਅਸੀਂ ਰੋਡ ਜਾਮ ਕਰਾਂਗੇ।
ਰੋਡ ਜਾਮ ਕਰਾਂਗੇ।
ਕਮਾਲ ਹੋ ਗਈ ਯਾਰ, ਹੱਦ ਹੋ ਗਈ। ਏਡੀਆਂ ਏਡੀਆਂ ਧਾਂਦਲੀਆਂ ਕਰਨਗੇ ਯਾਰ, ਇਹ ਹੱਦ ਹੋ ਗਈ ਯਾਰ। ਮੰਡੀ 'ਚ ਝੋਨਾ ਉਹ ਘੱਟ ਸਤਾਰਾਂ ਮੋਚਰ ਆਉਂਦਾ, ਉਹਦੀ ਵੀ ਘਾਟ ਸ਼ੈਲਰ ਵਾਲੇ ਮੰਗੀ ਜਾਂਦੇ। ਇੱਕ ਤਾਂ ਸੇਠ ਜੀ ਕੋਈ ਤਾਂ ਛੱਡ ਦੋ ਜ਼ਿਮੀਂਦਾਰ ਨੂੰ, ਕਿਉਂ ਤੁਸੀਂ ਮਾਰਨ ਤੇ ਤੁਲੇ ਹੋ?
ਉਹ ਕਿਵੇਂ?